ਜਾਣ ਵਾਲੇ ਬੰਦੇ ਨੂੰ ਹਿਰਦੇ ਤੋਂ ਜਿਹੜੇ ਰੋਂਦੇ ਨੇ ਪਿਆਰ ਵਿੱਚ ਭਿੱਜ ਕੇ, ਉਹ ਬੰਦੇ ਗਿਣਤੀ ਦੇ ਹੁੰਦੇ ਆ। ਉਹ ਕੁਝ ਸਮਾਂ ਰੋਂਦੇ ਨੇ ਬਹੁਤ ਜ਼ਿਆਦਾ ਤੇ ਫਿਰ ਉਹ ਚੁੱਪ ਹੋ ਜਾਂਦੇ ਨੇ। ਜਾਣ ਵਾਲੇ ਬੰਦੇ ਦੀਆਂ ਯਾਦਾਂ ਦੇ ਵਿੱਚ, ਉਹਦੇ ਨਾਲ ਬਿਤਾਏ ਹੋਏ ਪਲਾਂ ਨੂੰ ਆਪਣੇ ਮਨ ਦੇ ਵਿੱਚ ਸਮੋ ਕੇ ਹੌਲੀ-ਹੌਲੀ ਆਪਣੇ ਜੀਵਨ ਨੂੰ ਲੀਹ ਤੇ ਲਿਆਉਣ ਦੀ ਕੋਸ਼ਿਸ਼ ਕਰਦੇ ਆ। ਪਰ ਸਾਡੇ ਸਮਾਜ ਦੀ ਬਣਤਰ ਅਜਿਹੀ ਆ, ਉਹਨਾਂ ਨਾਲੋਂ ਬਣਾਉਟੀ ਤੌਰ ਤੇ ਰੋਣ ਵਾਲੇ ਜ਼ਿਆਦਾ ਹੁੰਦੇ ਨੇ। ਵੇਖੋ, ਇਹ ਨਾ ਅੱਡੋ ਅੱਡ ਸਮਾਜਿਕ ਹਿਸਾਬ ਕਿਤਾਬ ਹੁੰਦਾ। ਇਹੋ ਜਿਹੇ ਸਮਾਜ ਵੀ ਨੇ, ਮੈਂ ਦੇਖੇ ਆ ਖੁਦ, ਵੀ ਜਿਹੜੇ ਜਾਣ ਵਾਲੇ ਦੇ ਮਗਰੋਂ ਪਾਰਟੀ ਕਰਦੇ ਨੇ, ਜਸ਼ਨ ਮਨਾਉਂਦੇ ਨੇ। ਉਹ ਚਲੋ ਉਹਨਾਂ ਦਾ ਜੋ ਵੀ ਤੌਰ ਤਰੀਕਾ, ਉਹ ਮੈਂ ਉਹ ਕਰਨ ਨੂੰ ਨਹੀਂ ਕਹਿ ਰਿਹਾ, ਪਰ ਜਿਹੜੀ ਆਪਾਂ ਗੱਲ ਕਰ ਸਕਦੇ ਆ ਨਾ ਵੀ ਜਿਨ੍ਹਾਂ ਦਾ ਗਿਆ ਵਾ, ਜੇਕਰ ਉਹ ਬੰਦੇ ਹੌਲੀ ਹੌਲੀ ਕਿਸੇ ਤਰੀਕੇ ਦੇ ਨਾਲ ਆਪਦੇ ਦੁੱਖ ਨੂੰ ਘਟਾਉਣ ਦੀ ਕੋਸ਼ਿਸ਼ ਕਰ ਰਹੇ ਆ, ਤਾਂ ਅਸੀਂ ਹੋਰ ਨਾ ਵਧਾਈਏ ਉਹਨਾਂ ਨੂੰ। ਨਾ ਹੀ ਅਸੀਂ ਆਪਣੇ ਜੀਵਨ ਦੇ ਨਾਲ ਇਸ ਤਰ੍ਹਾਂ ਕਰੀਏ ਜ਼ਖਮਾਂ ਨੂੰ ਵਾਰ-ਵਾਰ ਉਚੇੜਨ ਵਾਲੀ ਗੱਲ, ਤੇ ਨਾ ਹੀ ਕਿਸੇ ਦੇ ਜ਼ਖਮਾਂ ਨੂੰ ਜਾ ਕੇ ਕੁਰੇਦੀਏ, ਬਲਕਿ ਹੌਸਲੇ ਵਾਲੀ ਗੱਲ ਕਰਕੇ ਉਹਦੇ ਜੀਵਨ ਨੂੰ ਸਹੀ ਤਰੀਕੇ ਦੇ ਨਾਲ ਜਿਉਣ ਵਿੱਚ ਉਹਦੀ ਮਦਦ ਕਰੀਏ।